ਕੀ ਨਾ ਜੀ ਤੁਹਾਡਾ ਮੇਰਾ ਨਾਮ ਮਨਜੀਤ ਸਿੰਘ ਹੈ ਹਾਂ ਜੀ ਕੀ ਲੱਗਦੇ ਸੀ ਜਿੰਨਾ ਜੋ ਨੱਚ ਰੁਬੇ ਮੇਰਾ ਜੀਜਾ ਜੀ ਕੀ ਨਾਮ ਸੀ ਉਹਨਾਂ ਦਾ ਸਾਜੇ ਮੂਸੀ ਕੀ ਗੱਲ ਬਾਤ ਹੋਈ ਸਾਰੀ ਇਹ ਚਾਰ ਜਣੇ ਨਾਉਣ ਆਏ ਸੀ ਬੱਦੋਵਾਲ ਦੇ ਸੀ ਤਿੰਨੇ ਜਣੇ ਬੱਦੋਵਾਲ ਦੇ ਤੇ ਇੱਕ ਇਹ ਜਿਹੜਾ ਬੜਵਾਲ ਦਾ ਹੈ ਤੇ ਇਹ ਨਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜਨੇ ਛਾਲ ਮਾਰ ਦਿੱਤੀ ਨੇਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਡੀ ਕਾਰਵਾਈ ਪਾ ਕੇ ਤੇ ਆਪਣਾ ਨੈਰੀ ਵਿਭਾਗ ਕੋ ਗਏ ਤੁਸੀਂ ਨੈਰੀ ਵਿਭਾਗ ਕੋ ਗਏ ਸੀ ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿੰਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਹਾਂ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਮਤਲਬ ਸਾਡ ਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਰਜ਼ੀ ਤੇ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਪੁੱਤ ਹੀ ਆਇਆ ਅੱਛਾ ਕੀ ਨਾ ਆਖੀ ਸਹਾਜਨ ਮਸੀਨ ਆਇਆ ਤੇ ਕੀ ਗੱਲ ਹੋਈ ਗੱਲ ਗੱਲ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬ ਕਿ ਆ ਤੇ ਵੀ ਨਾਉਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੀ ਚੌਥਾ ਉਹ ਆਪ ਹੀ ਤਿੰਨੋਂ ਆਏ ਹੀ ਤੇ ਨਹੋਂ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹ ਉਹਨੇ ਛਾਲ ਮਾਰਤੀ ਆ ਨਹੋਂ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇਨ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਏ ਵੇਖੋ ਘੰਟੇ ਘੰਟੇ ਕਰ ਆ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਵੀ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਸਾਜਨ ਮਸੀਤ ਦੇ ਨਾਲ ਤਿੰਨ ਜਾਣੇ ਹੋਰ ਸੀਗੇ ਦੇ ਦੋਸਤ ਸੀਗੇ ਜਾਂ ਕਿਦਾਂ ਸੀਗੇ ਇਹ ਨਾਰੇ ਸੀ ਫਤਨ ਕੇਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੱਕ ਜੇ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਇਹ ਸਰ ਉਹਤੋ ਲੋਕ ਉਸ ਕਾਰਵਾਈ ਕੀ ਕਰ ਹਾਂਜੀ ਅਸੀਂ ਵੀ ਆਪਣੀ ਭਾਗੀਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਤਲਾਹ ਦੇਣ ਗੋਤਾਖੋਰਾਂ ਦਾ ਪੁੱਛਾ ਪਰਬੰਦ ਗੋਤਾਖੋਰਾਂ ਦਾ ਮੜੇ ਸਿਵਲ ਪ੍ਰਸ਼ਾਸਨ ਹੁੰਦਾ ਆ ਉਹ ਵੀ ਹੁਣ ਦੱਖਣ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਆ ਟੀਮ ਇੱਕ ਉਹ ਸਾਇਰ ਜੇ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏ ਉਦਾਂ ਇਹ ਜਿਹੜੀ ਡੈਡ ਬਾਡੀ ਹੁੰਦੀ ਆ ਇਹ ਗਰਮੀਆਂ ਚ 3-4 ਦਿਨ ਲੈ ਜਾਂਦੀ ਆ ਪਾਣੀ ਚ ਜਦੋਂ ਫੁੱਲਦੀ ਆ ਛਾਲ ਤੇ 6-7 ਦਿਨ ਲੱਗਦੀ ਆ 12.34 ਜਿਹੜੀ ਕਾਰਵਾਈ ਆਮਲ ਚੱਲ ਜਾਂਦੀ ਹੈ